ਸਨਮਾਨਿਤ ਕੀਤਾ ਜਾਵੇ।
ਬਖਸ਼ਿਆ। ਤੇ ਇਸ ਤੋਂ ਬਾਅਦ ਸਾਡੇ ਐਮਐਲਏ ਸਾਹਿਬ ਸੰਤੋਸ਼ ਕਟਾਰੀਆ ਜੀ, ਉਹ ਵੀ ਆਪਣੇ ਦੋ ਸ਼ਬਦ ਜਿਹੜੇ ਆ ਬਾਬਾ ਸਾਹਿਬ ਦੀ ਜੀਵਨੀ ਉੱਪਰ ਕਰਨਗੇ।
ਗੁਰਪ੍ਰੀਤ ਗੋਪੀ ਜੀ ਰੱਕੜਾ।
ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦਿਵਸ ਤੇ ਤੁਸੀਂ ਸਾਰੇ ਇਕੱਤਰ ਹੋਏ ਹੈ। ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਪ੍ਰਕਾਸ਼ ਹੋਏ ਔਰ ਉਹਨਾਂ ਦੇ ਭੋਗ ਪਾਏ ਗਏ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੈ ਕਿ ਸੰਵਿਧਾਨ ਦੀ ਜਿਹੜੀ ਰਚਨਾ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਰੀ। ਮੇਰੇ ਤੋਂ ਪਹਿਲਾਂ ਸਤਨਾਮ ਜਲਾਲਪੁਰ ਜੀ ਨੇ ਦੱਸ ਕੇ ਗਏ ਹੈ ਕਿ ਸਾਨੂੰ ਆਪਣੇ ਹੱਕਾਂ ਦੀ, ਜਿਸ ਤਰ੍ਹਾਂ ਹੱਕ ਮੰਗਣੇ ਹੈ, ਹੱਕਾਂ ਦੀ ਰਾਖੀ ਕਰਨੀ ਹੈ, ਉਹਨਾਂ ਦੇ ਬਾਰੇ ਦੇ ਵਿੱਚ ਸਾਰਾ ਜਿਹੜਾ ਕਿ ਡਾਕਟਰ ਸਾਹਿਬ ਨੇ ਪੂਰੇ ਜ਼ੋਰ ਲਾ ਕੇ ਸਾਨੂੰ ਜਿਹੜੇ ਹੱਕ ਦਵਾਏ ਹੈ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਜਿਸ ਤਰ੍ਹਾਂ ਕਿ ਸਾਡੇ ਭੈਣ ਜੀ ਨਿਰਮਲਾ ਜੀ, ਤੁਸੀਂ ਇੱਥੋਂ ਐਮਸੀ ਬਣਾਏ ਹੈ ਔਰ ਮੈਨੂੰ ਜੋ ਹਲਕੇ ਦੀ ਸੇਵਾ ਦਿੱਤੀ ਹੈ, ਸਾਨੂੰ ਔਰਤਾਂ ਨੂੰ ਜੋ ਹੱਕ ਦਿੱਤਾ ਹੈ, ਉਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤਾ ਹੈ। ਔਰ ਉਹਨਾਂ ਦੇ ਪੂਰਨਿਆਂ ਤੇ ਚੱਲਦੇ ਹੋਏ ਜਿਹੜੇ ਕਿ ਅਸੀਂ ਤੁਸੀਂ ਸਾਰੇ ਇਸ ਦੇਸ਼ ਦੇ ਵਿੱਚ ਘੁੰਮ ਰਹੇ ਹੈ। ਔਰ ਮੈਂ ਜ਼ਿਆਦਾ ਨਾ ਕੁਛ ਕਹਿੰਦੇ ਹੋਏ, ਜਿਸ ਤਰ੍ਹਾਂ ਕਿ ਭੈਣ ਜੀ ਨਿਰਮਲਾ ਜੀ ਨੂੰ ਸਾਡੇ ਪਲਾਨਿੰਗ ਬੋਰਡ ਦੇ ਚੇਅਰਮੈਨ, ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ ਜੀ ਨੇ ਜਿਹੜਾ ਕਿ ਤਿੰਨ ਲੱਖ ਰੁਪਏ ਦਾ ਚੈੱਕ ਦਿੱਤਾ ਹੈ, ਉਸੇ ਤਰ੍ਹਾਂ ਜਿਹੜੇ ਕਿ ਇੱਥੇ ਅੰਬੇਦਕਰ ਭਵਨ ਦੀ ਜੋ ਉਸਾਰੀ ਕਰਨ ਵਾਸਤੇ ਔਰ ਉਸ ਤੋਂ ਬਾਅਦ 'ਚ ਜਿੱਦਾਂ ਲਾਡੀ ਰਾਣਾ ਜੀ ਨੂੰ ਜਿਹੜਾ ਕਿ ਢਾਈ ਲੱਖ ਰੁਪਏ ਦਾ ਚੈੱਕ ਦਿੱਤਾ ਹੈ, ਉਹ ਜਿਹੜਾ ਅੱਜ ਇਹਨਾਂ ਨੇ ਸਤਨਾਮ ਜਲਾਲਪੁਰ ਜੀ ਦੇ ਕੇ ਗਏ, ਉਹਦੇ ਵਾਸਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਜਨਮ ਦੇ ਉੱਤੇ ਚਾਨਣਾ ਪਾਇਆ ਔਰ ਉਹਨਾਂ ਦੇ ਜਨਮ ਦਿਵਸ ਤੇ ਆ ਕੇ ਜਿਹੜਾ ਕਿ ਇਹ ਚੈੱਕ ਦੀ ਰਾਸ਼ੀ ਦਿੱਤੀ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸਾਡੇ ਭੈਣ ਜੀ ਨਿਰਮਲਾ ਜੀ ਨੂੰ ਜਿਹੜਾ ਕਿ ਆਪਣਾ ਆਸ਼ੀਰਵਾਦ ਦੇ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਔਰ ਹੋਰ ਵੀ ਜਿਹੜੀ ਤੁਹਾਡੀ ਇਹ ਸੇਵਾ ਹੈ, ਖੁੱਲ੍ਹ ਕੇ ਕਰਨਗੇ ਔਰ ਅਸੀਂ ਸਾਰੇ ਇਹਨਾਂ ਦੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਹਮੇਸ਼ਾ ਤੁਹਾਡੇ ਨਾਲ ਰਹਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈਕ ਲੱਗ ਜੂ ਮੇਰੇ ਵਾਲੇ ਫੋਨ ਨੂੰ ਕਿ ਨਹੀਂ?
ਬਹੁਤ ਬਹੁਤ ਧੰਨਵਾਦ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਦਾ। ਸਾਡੇ ਹੋਰ ਵੀ ਮੁੱਖ ਮਹਿਮਾਨ ਇੱਥੇ ਪਹੁੰਚੇ ਆ, ਸਰਦਾਰ ਜਸਵੀਰ ਸਿੰਘ ਗੜੀ ਜੀ, ਚੇਅਰਮੈਨ ਐਮਸੀ ਕਮਿਸ਼ਨ ਪੰਜਾਬ। ਇਸ ਤੋਂ ਇਲਾਵਾ ਵਿਜੇ ਕੁਮਾਰ ਮੇਨਕਾ ਜੀ, ਜਸਵੰਤ ਤੂਰ ਜੀ, ਜਸਵੀਰ ਔਲੀਆਪੁਰ ਜੀ, ਪਰਮਿੰਦਰ ਕੁਮਾਰ ਪੰਮਾ ਜੀ ਐਮਸੀ ਸਾਹਿਬ, ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਮੈਂ ਸ਼ਹਿਰੀ ਪ੍ਰਧਾਨ ਸੁਨੀਲ ਕੌਂਸਲ ਲਾਡੀ ਪ੍ਰਧਾਨ ਜੀ ਨੂੰ ਕਹੂੰਗਾ ਕਿ ਉਹ ਵੀ ਆਪਣੇ ਜਿਹੜੇ ਆ ਦੋ ਸ਼ਬਦ ਬਾਬਾ ਸਾਹਿਬ ਦੀ ਮਹਿਮਾ ਦੇ ਵਿੱਚ ਬੋਲਣ। ਸੁਨੀਲ ਕੌਸ਼ਲ ਜੀ।
ਜੈ ਭੀਮ, ਜੈ ਭਾਰਤ। ਮੈਂ ਇੱਥੇ ਪਹੁੰਚਣ ਤੇ ਐਮਐਲਏ ਸੰਤੋਸ਼ ਕਟਾਰੀਆ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ ਤੇ ਉਹਨਾਂ ਦੇ ਨਾਲ ਸਤਨਾਮ ਜਲਾਲਪੁਰ ਜੀ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਸਾਡੇ ਅੰਬੇਦਕਰ ਭਵਨ ਨੂੰ ਤਿੰਨ ਲੱਖ ਦੀ ਗ੍ਰਾਂਟ ਦਿੱਤੀ ਤੇ ਵਾਰਡ ਨੰਬਰ ਚਾਰ ਵਿੱਚ ਵੀ ਢਾਈ ਲੱਖ ਦੀ ਗ੍ਰਾਂਟ ਦਿੱਤੀ। ਤੇ ਇੱਥੇ ਪਹੁੰਚਣ ਤੇ ਜਸਵੀਰ ਗੜੀ ਜੀ ਦਾ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਧੰਨਵਾਦ।
ਬਹੁਤ ਧੰਨਵਾਦ। ਸਮੇਂ ਦੀ ਲਿਆਕਤ ਨੂੰ ਸਮਝਦੇ ਹੋਏ ਬਹੁਤ ਹੀ ਵਧੀਆ ਸ਼ਬਦ। ਤੇ ਇਸ ਤੋਂ ਇਲਾਵਾ ਰਕੇਸ਼ ਕੁਮਾਰ ਮੇਨਕਾ ਜੀ ਤੇ ਉਹ ਵੀ ਇੱਥੇ ਪਹੁੰਚੇ ਆ, ਉਹਨਾਂ ਦਾ ਧੰਨਵਾਦ। ਇਸ ਤੋਂ ਬਾਅਦ ਮੈਂ ਸਾਡੇ ਮੁੱਖ ਬੁਲਾਰੇ ਤੇ ਮੁੱਖ ਮਹਿਮਾਨ ਸਰਦਾਰ ਜਸਵੀਰ ਸਿੰਘ ਗੜੀ ਜੀ, ਉਹਨਾਂ ਨੂੰ ਬੁਲਾਉਣਾ ਚਾਹੂੰਗਾ ਕਿ ਇਸ ਤੋਂ ਪਹਿਲਾਂ ਅਸੀਂ ਪਰਮਿੰਦਰ ਕੁਮਾਰ ਮੇਨਕਾ ਜੀ, ਉਹ ਵੀ ਆਪਣੇ ਜਿਹੜੇ ਆ ਆ ਕੇ ਸਟੇਜ ਤੇ ਸ਼ਬਦ ਬਾਬਾ ਸਾਹਿਬ ਦੀ ਜੀਵਨੀ ਉੱਤੇ ਬੋਲਣ। ਪਰਮਿੰਦਰ ਕੁਮਾਰ ਮੇਨਕਾ ਜੀ, ਐਮਸੀ ਸਾਹਿਬ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਮੁੱਖ ਮਹਿਮਾਨ ਜਸਵੀਰ ਸਿੰਘ ਗੜੀ ਜੀ, ਸਤਿਕਾਰਯੋਗ ਐਮਐਲਏ ਸਾਹਿਬਾਨ, ਪ੍ਰਧਾਨ ਸਿੰਘ ਕੌਸ਼ਲ ਜੀ, ਇਸ ਪਿੰਡ ਦੇ ਪਤਵੰਤੇ ਸੱਜਣ ਤੇ ਸਾਰੇ ਐਮਸੀ ਸਾਹਿਬਾਨ, ਅੱਜ ਅਸੀਂ ਸਾਰੇ ਇਲਾਕੇ ਦੇ ਲੋਕ, ਖਾਸ ਕਰਕੇ ਪਿੰਡ ਪਿੰਡ ਮਹਿੰਦੀਪੁਰ ਦੇ ਪਤਵੰਤੇ ਸੱਜਣ ਉਸ ਰਹਿਬਰ ਦੀ ਜਯੰਤੀ ਮਨਾ ਰਹੇ ਆ, ਜਿਸ ਰਹਿਬਰ ਨੇ ਪੂਰੀ ਦੁਨੀਆ ਦੇ ਵਿੱਚ ਦੱਬੇ ਕੁਚਲੇ ਲੋਕ, ਮਜ਼ਦੂਰ ਵਰਗ ਤੇ ਜਿਹੜੀ ਦਲਿਤ ਕਮਿਊਨਿਟੀ ਆ, ਉਹਦੇ ਲਈ ਇੱਕ ਬਹੁਤ ਵੱਡਾ, ਬਹੁਤ ਸਤਿਕਾਰਯੋਗ, ਜਿਹਨੂੰ ਪੂਰੀ ਦੁਨੀਆ ਭਾਰਤ ਦਾ ਸੰਵਿਧਾਨ ਮੰਨਦੀ ਆ, ਉਹ ਲਿਖਿਆ ਤੇ ਸਾਡੇ ਲੋਕਾਂ ਦੀ ਜਿਹੜੀ ਕਿਸਮਤ ਆ ਉਹਦੇ ਵਿੱਚ ਲਿਖੀ, ਜਿਹਦੇ ਆਧਾਰ ਤੇ ਸਾਡਾ ਦਲਿਤ ਸਮਾਜ ਪੂਰੀ ਦੁਨੀਆ ਦੇ ਵਿੱਚ ਮਾਣ ਦੇ ਨਾਲ ਸਿਰ ਨੂੰ ਉੱਚਾ ਕਰਕੇ ਘੁੰਮਦਾ। ਮੈਨੂੰ ਇੱਕ ਗੱਲ ਚੇਤੇ ਆ, ਜਦੋਂ ਦੇਸ਼ ਆਜ਼ਾਦ ਹੋਇਆ, ਆਜ਼ਾਦੀ ਤੋਂ ਬਾਅਦ ਜੋ ਅੰਗਰੇਜ਼ਾਂ ਨੇ ਦੇਸ਼ ਨੂੰ ਛੱਡਿਆ, ਉਹ ਚੰਗੇ ਸੀ ਕਿ ਮਾੜੇ ਸੀ ਇਹਦਾ ਤਾਂ ਮੈਨੂੰ ਨਹੀਂ ਪਤਾ, ਪਰ ਉਹ ਚਿੰਤਤ ਸੀਗੇ ਉਸ ਵੇਲੇ ਤੇ ਜਿਸ ਦੇਸ਼ ਨੂੰ ਆਪਾਂ ਕੁਝ ਲੋਕਾਂ ਦੇ ਹਵਾਲੇ ਛੱਡ ਕੇ ਆਏ ਆ, ਹੋ ਸਕਦਾ ਲੋਕ ਉਸ ਦੇਸ਼ ਦੇ ਵਿੱਚ ਰਹਿ ਰਹੇ ਉਹ ਵੀ ਸੀ ਜਾਂ ਦਲਿਤਾਂ ਨੂੰ ਬਣਦਾ ਹੱਕ ਨਾ ਦੇਣ। ਬਹੁਤ ਵੱਡਾ ਇਤਿਹਾਸ ਆ ਸਾਡੇ ਭਾਰਤ ਦਾ। ਤੋਂ ਸਾਈਮਨ ਕਮਿਸ਼ਨ ਇੰਡੀਆ ਦੇ ਵਿੱਚ ਆਇਆ, ਉਹਨੇ ਆ ਕੇ ਇਹ ਗੱਲ ਕਹੀ ਕਿ ਮੈਂ ਚਾਹਨਾ ਕਿ ਜਿਹੜੇ ਦੇਸ਼ ਦੇ ਓਬੀਸੀ ਤੇ ਐਸਸੀ ਆ, ਇਹਨਾਂ ਦੀ ਅਗਵਾਈ ਦੇ ਲਈ ਮੇਰੇ ਮਨ ਚ ਕੁਝ ਲੋਕਾਂ ਦਾ ਨਾਂ ਆ, ਮੈਂ ਚਾਹਨਾ ਕਿ ਲੋਕ ਉਹਨਾਂ ਦੀ ਅਗਵਾਈ ਕਰਨ ਤਾਂ ਜੋ ਦੇਸ਼ ਦੇ ਵਿੱਚ ਸੁਰੱਖਿਅਤ ਰਹਿ ਸਕਣ। ਉਹਨਾਂ ਨੇ ਉਦੋਂ ਦੀਨ ਦਿਆਲ ਚੌਰਸੀਆ ਤਾਂ ਛੋਟੂ ਰਾਮ ਤੇ ਡਾਕਟਰ ਬੀ ਆਰ ਅੰਬੇਡਕਰ, ਉਹਨਾਂ ਨੇ ਇਹਦਾ ਜ਼ਿਕਰ ਕੀਤਾ, ਪਰ ਦੇਸ਼ ਦੀ ਹਾਕਮ ਸਰਕਾਰ ਨੇ ਉਹਨਾਂ ਦਾ ਵਿਰੋਧ ਕੀਤਾ। ਉਹਨਾਂ ਨੂੰ ਪਸੰਦ ਨਹੀਂ ਸੀ ਇਹ ਗੱਲ ਕਿ ਇਹ ਲੋਕ ਦੇਸ਼ ਦੇ ਲੋਕਾਂ ਦੀ ਅਗਵਾਈ ਕਰਨ। ਅੱਜ ਜਿੱਥੇ ਅਸੀਂ ਬਾਬਾ ਰਾਓ ਭੀਮ ਰਾਓ ਅੰਬੇਡਕਰ ਜੀ ਨੂੰ ਚੇਤੇ ਕਰਦੇ ਹਾਂ, ਅੱਜ ਵੀ ਸੱਤਰ ਸਾਲ ਬੀਤ ਜਾਣ ਦੇ ਬਾਅਦ ਪਿੰਡਾਂ ਦੇ ਵਿੱਚ ਅੱਜ ਵੀ ਲੜਾਈ ਚੱਲ ਉਹੀ ਜਾਰੀ ਹੈ ਜਿਹੜੀ ਉਸ ਸਮੇਂ ਸੀ। ਇਹ ਲੜਾਈ ਕਿੱਦਾਂ ਖਤਮ ਹੋਵੇਗੀ? ਅੱਜ ਛੱਬੀ ਸਤਾਈ ਲੋਕ ਮਾਰੇ ਗਏ। ਦੇਸ਼ ਦੀ ਹਾਕਮ ਸਰਕਾਰ ਲੋਕਾਂ ਨੂੰ ਕਿੱਧਰ ਲੈ ਕੇ ਜਾ ਰਹੀ ਹੈ? ਕੋਈ ਧਰਮ ਦੀ ਗੱਲ ਕਰਦਾ, ਕੋਈ ਜਾਤ ਦੀ ਗੱਲ ਕਰਦਾ। ਜਿਸ ਸੰਵਿਧਾਨ ਦੇ ਨਾਲ ਬਾਬਾ ਸਾਹਿਬ ਨੇ ਦੇਸ਼ ਦੇ ਲੋਕਾਂ ਨੂੰ ਬਰਾਬਰਤਾ ਦੀ ਗੱਲ ਕੀਤੀ ਆ, ਅੱਜ ਉਸ ਸੰਵਿਧਾਨ ਨੂੰ ਅਸੀਂ ਚੇਤੇ ਕਰਦੇ, ਯਾਦ ਕਰਦੇ ਆ। ਮੈਂ ਸਮਝਦਾ ਕੁਝ ਲੋਕ, ਮੁੱਠੀ ਭਰ ਲੋਕ ਜਿਹੜੇ ਆ, ਉਹ ਸੰਵਿਧਾਨ ਦੀ ਕਦਰ ਨਹੀਂ ਕਰਦੇ। ਅੱਜ ਵੀ ਲੋਕਾਂ ਨੂੰ ਧਰਮ ਦੇ ਆਧਾਰ ਤੇ, ਜਾਤ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕਰਦੇ ਆ। ਮੈਂ ਇਸ ਮੌਕੇ ਤੇ ਇਹਨਾਂ ਲੋਕਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਵਧਾਈ ਵੀ ਦਿੰਦਾ ਤੇ ਉਸ ਰਹਿਬਰ ਨੂੰ ਸਲਾਮ ਵੀ ਕਰਦਾ। ਜਿਹੜੇ ਆਏ ਲੀਡਰ ਆ, ਇਹਨਾਂ ਨੂੰ ਵੀ ਸਲਾਮ ਕਰਦਾ। ਇਹਨਾਂ ਕਹਿੰਦਾ ਹੈ ਜੈ ਜਨਤਾ, ਜੈ ਸਵਰਾਜ, ਜਿੱਤ ਲੋਕਾਂ ਦੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਪਰਮਿੰਦਰ ਕੁਮਾਰ ਮੇਨਕਾ ਜੀ ਐਮਸੀ, ਜਿਨ੍ਹਾਂ ਨੇ ਬਹੁਤ ਵਧੀਆ ਇਤਿਹਾਸ ਜਿਹੜਾ ਬਾਬਾ ਸਾਹਿਬ ਦੇ ਉੱਪਰ ਜਿਹੜੀ ਆ ਚਾਨਣਾ ਪਾਇਆ। ਰਕੇਸ਼ ਕੁਮਾਰ ਮੇਨਕਾ ਜੀ, ਰਜਿੰਦਰ ਸਿੰਘ ਰਕੜਾਵੇਟ, ਮਨਜੀਤ ਬੇਦੀ, ਸੁਰਿੰਦਰ ਭੱਟੀ, ਜਸਵੰਤ ਕਪੂਰ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਦੇ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਪਹਿਲਾਂ ਇੱਕ ਪਿੰਡ ਦੇ ਜਿਹੜੇ ਆਪਣੇ ਕਮੇਟੀ ਆ, ਮੋਹਤਬਰ ਸੱਜਣ ਆ, ਉਹਨਾਂ ਦੀ ਇੱਕ ਮੰਗ ਹੈ ਕਿ ਅਸੀਂ ਕੁਝ ਸਾਡੇ ਪਿੰਡ ਦੇ ਵਿੱਚ ਸਮੱਸਿਆਵਾਂ ਹੈਗੀਆਂ ਆ, ਉਹਦਾ ਅਸੀਂ ਮੰਗ ਪੱਤਰ ਦੇਣਾ ਚਾਹੁੰਦੇ ਆ, ਕਿਉਂਕਿ ਸਮਾਂ ਬਹੁਤ ਘੱਟ ਹੈ, ਜਿੰਨੇ ਵੀ ਮਹਿਮਾਨ ਆਏ ਆ ਉਹਨਾਂ ਨੇ ਜਾਣਾ ਵੀ ਆ। ਸੋ ਅਸੀਂ ਇਹ ਜਿਹੜਾ ਜ਼ਰੂਰੀ ਕੰਮ ਹੈ ਉਸ ਨੂੰ ਪਹਿਲਾਂ ਕਰ ਲਈਏ ਕਿ ਮੰਗ ਪੱਤਰ ਆ ਕੇ ਦੇਣ ਤੇ ਸ਼੍ਰੀਮਤੀ ਸੰਤੋਸ਼ ਕਟਾਰੀਆ ਜੀ ਉਹਨੂੰ ਸਵੀਕਾਰ ਕਰਨ ਆ ਕੇ ਤੇ ਉਹਨਾਂ ਦੇ ਜਿਹੜੇ ਕੰਮਾਂ ਵੱਲ ਧਿਆਨ ਦੇਣ, ਤਾਂ ਜੋ ਇਸ ਪਿੰਡ ਦਾ ਵਿਕਾਸ ਤੇ ਆਸ ਜਿਹੜੀ ਆ ਉਹ ਜਾਗਦੀ ਰਹੇ।
ਮਾੜੇ ਭਾਜੀ ਤੁਸੀਂ ਇੱਧਰ ਹੋ ਜਾਓ, ਮਾੜੇ ਨਾਲ ਨਾਲ ਨੂੰ ਹੋ ਜਾਓ, ਇੱਧਰ ਹੋ ਜਾਓ ਇੱਥੇ।
ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਤੁਸੀਂ ਦਿੱਤਾ ਗਿਆ ਮੰਗ ਪੱਤਰ ਉਹਦੀ ਕਾਰਗੁਜ਼ਾਰੀ ਦੇ ਉੱਪਰ ਜਲਦ ਤੋਂ ਜਲਦ ਧਿਆਨ ਦਿਓਗੇ ਤੇ ਜਿਹੜੀ ਪਿੰਡ ਦੀ ਸਮੱਸਿਆ ਆ ਉਹਦੇ ਵੱਲ ਜਿਹੜਾ ਆ ਤੁਸੀਂ, ਹਾਂਜੀ, ਜਿਹੜਾ ਮੰਗ ਪੱਤਰ ਦਿੱਤਾ ਗਿਆ ਆ ਉਹਦੀ ਸਵੀਕਾਰਤਾ ਵਿੱਚ ਐਮਐਲਏ ਸਾਹਿਬ ਦੋ ਸ਼ਬਦ ਬੋਲਣਗੇ। ਵਿਸ਼ੇਸ਼ ਸਨਮਾਨ ਐਮਐਲਏ ਸਾਹਿਬ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਕਿ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ। ਆਸ ਕਰਦੇ ਹਾਂ ਕਿ ਪਿੰਡ ਦੀਆਂ ਜਿਹੜੀਆਂ ਸਮੱਸਿਆ ਆ ਉਹਨਾਂ ਵੱਲ ਧਿਆਨ ਦੇਣ ਤਾਂ ਜੋ ਇਸ ਪਿੰਡ ਦਾ ਵਿਕਾਸ ਹੋ ਸਕੇ ਤੇ ਇਸੇ ਤਰ੍ਹਾਂ ਪਿੰਡ ਵਾਲਿਆਂ ਦੇ ਨਾਲ ਜਿਹੜਾ ਆ ਇਹ ਸਦਾ ਖੜੇ ਰਹਿਣ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਡੇ ਮੁੱਖ ਮਹਿਮਾਨ ਐਮਐਲਏ ਸਾਹਿਬ। ਇਸ ਤੋਂ ਬਾਅਦ ਮੈਂ ਸਟੇਜ ਤੇ ਬੁਲਾਉਣਾ ਚਾਹੂੰਗਾ ਜਸਵੀਰ ਸਿੰਘ ਹੋਲੀਆਪੁਰ ਜੀ ਕਿ ਆਪਣੇ ਜਿਹੜੇ ਆ ਕੀਮਤੀ ਸ਼ਬਦ ਆ ਕੇ ਸਟੇਜ ਤੇ ਬਾਬਾ ਸਾਹਿਬ ਦੇ ਉੱਪਰ, ਜੀਵਨੀ ਦੇ ਉੱਪਰ ਦੱਸਣ। ਜਸਵੀਰ ਸਿੰਘ ਹੋਲੀਆਪੁਰ ਜੀ, ਧੰਨਵਾਦ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ 'ਚ ਬਾਬਾ ਸਾਹਿਬ ਡਾਕਟਰ ਭੀਮ ਭੀਮ ਰਾਓ ਅੰਬੇਡਕਰ ਜੀ ਦੇ ਜਨਮ ਦਿਵਸ ਨੂੰ ਸੰਬੰਧਿਤ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਸਤਿਕਾਰਯੋਗ ਸਾਥੀ, ਬੀਬੀਆਂ ਭੈਣਾਂ, ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਸਰਦਾਰ ਜਸਵੀਰ ਸਿੰਘ ਜੀ ਗੜੀ, ਚੇਅਰਮੈਨ ਐਸਸੀ ਕਮਿਸ਼ਨ ਪੰਜਾਬ, ਸ਼ਹਿਰ ਦੇ ਸਾਰੇ ਪਤਵੰਤੇ ਸੱਜਣ, ਅੱਜ ਉਸ ਮਹਾਨ ਰਹਿਬਰ ਦਾ ਜਨਮ ਦਿਨ ਮਨਾ ਰਹੇ ਹਾਂ ਜਿਸ ਮਹਾਪੁਰਸ਼ ਨੇ ਇਸ ਦੇਸ਼ ਦਾ ਸੰਵਿਧਾਨ ਬਣਾਇਆ। ਪਸ਼ੂਆਂ ਤੋਂ ਵੀ ਭੈੜੀ ਜ਼ਿੰਦਗੀ ਜੀਣ ਵਾਲੇ ਲੋਕਾਂ ਨੂੰ ਇਨਸਾਨਾਂ ਦੀ ਜ਼ਿੰਦਗੀ ਜੀਣ ਦਾ ਪ੍ਰਬੰਧ ਕਰਕੇ ਦਿੱਤਾ। ਜਿਸ ਮਹਾਨ ਮਹਾਪੁਰਸ਼ ਨੇ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੇ ਵਿੱਚ ਦੇਸ਼ ਦਾ ਸੰਵਿਧਾਨ ਬਣਾਇਆ, ਉਸ ਦੇ ਜਨਮ ਦਿਨ ਤੇ ਇਕੱਤਰ ਹੋਏ ਆ। ਸਤਿਕਾਰਯੋਗ ਸਾਥੀਓ, ਜਦੋਂ ਬਾਬਾ ਸਾਹਿਬ ਲੜਾਈ ਲੜ ਰਹੇ ਸੀ, ਦੇਸ਼ ਦਾ ਸੰਵਿਧਾਨ ਬਣਾ ਰਹੇ ਸੀ, ਤਾਂ ਉਹਨਾਂ ਦੇ ਪਰਿਵਾਰ ਦੇ ਨਾਲ ਜੋ ਕੁਛ ਵਾਪਰਿਆ, ਜਦੋਂ ਉਹ ਅਸੀਂ ਸੁਣਦੇ ਆ, ਜਦੋਂ ਪੜ੍ਹਦੇ ਆ, ਬਾਬਾ ਸਾਹਿਬ ਅੰਬੇਡਕਰ ਦੀ ਜੀਵਨੀ ਪੜ੍ਹਦੇ ਆ, ਤਾਂ ਫਿਰ ਸ਼ਰਮ ਨਾਲ ਸਿਰ ਮਹਿਸੂਸ ਨੀਵਾਂ ਹੋ ਜਾਂਦਾ ਕਿ ਜਿਸ ਇਨਸਾਨ ਨੇ, ਬਾਬਾ ਸਾਹਿਬ ਅੰਬੇਡਕਰ ਨੇ ਸਾਡੇ ਹੱਕਾਂ ਅਧਿਕਾਰਾਂ ਦੇ ਲਈ ਆਪਣੇ ਪਰਿਵਾਰ ਵਾਰ ਦਿੱਤਾ, ਆਪਣੀ ਧਰਮ ਪਤਨੀ ਵਾਰ ਦਿੱਤੀ, ਬੱਚੇ ਵਾਰ ਦਿੱਤੇ, ਉਹਦੇ ਜਨਮ ਦਿਨ ਦੇ ਉੱਤੇ ਸਾਡੇ ਕੋਲ ਬੈਠਣ ਦਾ ਸਮਾਂ ਨਹੀਂ ਹੈ, ਉਹਦੇ ਜਨਮ ਦਿਨ ਦੇ ਉੱਤੇ ਸਾਡੇ ਕੋਲ ਸੁਣਨ ਦਾ ਸਮਾਂ ਨਹੀਂ ਹੈ। ਜਿਸ ਮਹਾਪੁਰਸ਼ ਨੇ ਸਾਨੂੰ ਪਸ਼ੂਆਂ ਤੋਂ ਵੀ ਭੈੜੀ ਜ਼ਿੰਦਗੀ ਤੋਂ ਇਨਸਾਨਾਂ ਵਾਲੀ ਜ਼ਿੰਦਗੀ ਦੇ ਵਿੱਚ ਅੱਜ ਵਧੀਆ ਵਧੀਆ ਮਹਿਲਾਂ ਦੇ ਵਿੱਚ ਰਹਿਣ ਦਾ ਪ੍ਰਬੰਧ ਕੀਤਾ, ਸਕੂਲਾਂ ਦੇ ਵਿੱਚ ਪੜ੍ਹਨ ਦਾ ਪ੍ਰਬੰਧ ਕੀਤਾ, ਉਹਦੇ ਜਨਮ ਦਿਨ ਦੇ ਉੱਤੇ ਸਿਰਫ ਸਾਡੇ ਕੋਲ ਦਸ ਪੰਦਰਾਂ ਮਿੰਟ ਦਾ ਸਮਾਂ ਆ। ਸ਼ਰਮ ਆਉਂਦੀ ਆ ਜਦੋਂ ਅਸੀਂ ਪ੍ਰੋਗਰਾਮ ਵਿੱਚੇ ਛੱਡ ਕੇ ਚਲੇ ਜਾਂਦੇ ਆ। ਜਦੋਂ ਵੀ ਕੋਈ ਪ੍ਰੋਗਰਾਮ ਦੇ ਉੱਤੇ ਆਂਦਾ, ਅੱਗੇ ਤੋਂ ਕਿਸੇ ਨੂੰ ਵੀ ਬੁਲਾਣਾ ਹੋਵੇ ਤਾਂ ਉਹਨੂੰ ਇੱਕ ਜ਼ਰੂਰ ਬੇਨਤੀ ਕਰਿਓ ਵੀ ਜੇ ਸੁਣਨ ਵਾਲੇ ਸਵੇਰ ਦੇ ਦਸ ਵਜੇ ਤੋਂ ਬੈਠ ਸਕਦੇ ਆ ਤਾਂ ਬੋਲਣ ਵਾਲੇ ਵੀ ਉਦੋਂ ਜਾਣ ਜਦੋਂ ਇਹ ਉੱਠ ਕੇ ਜਾਣ।
ਸੋ ਮੇਰੀ ਬੇਨਤੀ ਆ ਕਿ ਬੁਲਾਰੇ ਬਹੁਤ ਹੈ, ਮੈਂ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਬਾਬਾ ਸਾਹਿਬ ਦੇ ਜੀਵਨ ਤੋਂ ਕੁਛ ਨਾ ਕੁਛ ਸਿੱਖ ਕੇ, ਉਹਨਾਂ ਦੇ ਸੰਘਰਸ਼ ਤੋਂ ਕੁਛ ਸਿੱਖ ਕੇ ਆਪਾਂ ਆਪਣੇ ਆਪ ਨੂੰ ਅੱਗੇ ਵਧਾਈਏ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੁਛ ਨਾ ਕੁਛ ਨਵਾਂ ਕਰੀਏ, ਜਿਹਦੇ ਨਾਲ ਡਾਕਟਰ ਅੰਬੇਡਕਰ ਜੀ ਦੇ ਸਹੀ ਮਾਇਨਿਆਂ ਦੇ ਵਿੱਚ ਸੁਪਨੇ ਨੂੰ ਸਾਕਾਰ ਕਰ ਸਕੀਏ। ਜ਼ਿਆਦਾ ਕੁਛ ਨਾ ਬੋਲਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇਹੋ ਜਿਹੀ ਸ਼ਖਸੀਅਤ ਦੀ ਪਹਿਚਾਣ ਰੱਖਣ ਵਾਲੇ ਜਸਵੀਰ ਸਿੰਘ ਔਲੀਆਪੁਰ ਜੀ ਬੜੇ ਕ੍ਰਾਂਤੀਕਾਰੀ ਸ਼ਬਦ ਕਹੇ ਆ ਕਿ ਜਿਨ੍ਹਾਂ ਨੇ ਸਾਰਾ ਸਮਾਂ, ਸਾਰੀ ਜ਼ਿੰਦਗੀ ਸਾਡੇ ਤੇ ਵਾਰਤੀ ਕੀ ਅੱਜ ਅਸੀਂ ਦੋ ਮਿੰਟ ਉਹਨਾਂ ਵਾਸਤੇ ਕੱਢ ਨਹੀਂ ਸਕਦੇ, ਸੁਣ ਨਹੀਂ ਸਕਦੇ, ਤਾਂ ਉਹ ਬਹੁਤ ਵਧੀਆ ਗੱਲ ਹੈ। ਤੇ ਇਸ ਤੋਂ ਇਲਾਵਾ ਜਸਵੰਤ ਸਿੰਘ ਤੂਰ ਜੀ, ਨਰੇਸ਼ ਚੇਚੀ ਪਾਨੀ ਕੁਮਾਰ ਐਮਸੀ, ਰੋਸ਼ਨ ਲਾਲ ਟਰਾਲੀਆਂ ਵਾਲੇ, ਵਿਜੇ ਕੁਮਾਰ ਮਾਨ ਯੂਥ ਪ੍ਰਧਾਨ, ਉਹਨਾਂ ਦੇ ਵੀ ਇੱਥੇ ਪਹੁੰਚਣ ਤੇ ਅਸੀਂ ਧੰਨਵਾਦ ਕਰਦੇ ਹਾਂ। ਇਸ ਤੋਂ ਬਾਅਦ ਮੈਂ ਪਰਮਿੰਦਰ ਕੁਮਾਰ ਪੰਮਾ ਐਮਸੀ ਸਾਹਿਬ, ਉਹ ਵੀ ਆਪਣੇ ਜਿਹੜੇ ਆ ਸ਼ਬਦ ਇੱਥੇ ਆ ਕੇ ਸਟੇਜ ਤੇ ਬਾਬਾ ਸਾਹਿਬ ਦੀ ਜੀਵਨੀ ਉੱਪਰ ਬੋਲਣ। ਪਰਮਿੰਦਰ ਕੁਮਾਰ ਪੰਮਾ ਐਮਸੀ ਸਾਹਿਬ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਰੀ ਹੀ ਸੰਗਤ ਨੂੰ ਅੱਜ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਵਸ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਉਸ ਮਹਾਨ ਰਹਿਬਰ ਦਾ ਜਨਮ ਦਿਨ ਪਿੰਡ ਮਹਿੰਦੀਪੁਰ ਦੇ ਵਿੱਚ ਵਾਰਡ ਨੰਬਰ ਦਸ ਔਰ ਗਿਆਰਾਂ ਦੇ ਵਿੱਚ ਮਨਾ ਰਹੇ ਹਾਂ, ਜਿਨ੍ਹਾਂ ਦੀ ਦੇਣ ਸਾਡੇ ਦੇਸ਼ ਨੂੰ ਔਰ ਸਾਡੇ ਸਮਾਜ ਨੂੰ ਬਹੁਤ ਵੱਡੀ ਆ। ਅੱਜ ਸਾਡੀਆਂ ਭੈਣਾਂ ਬੀਬੀਆਂ ਬੈਠੀਆਂ ਆ, ਮੈਂ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਅੰਬੇਦਕਰ ਜੀ ਦੀ ਕੀ ਦੇਣ ਆ ਸਾਡੇ ਲਈ। ਜੇ ਅੱਜ ਅਸੀਂ ਇੱਥੇ ਇਕੱਠੇ ਹੋ ਕੇ ਵੀ ਬੈਠੇ ਆ, ਜਾਂ ਅਸੀਂ ਪੜ੍ਹ ਲਿਖ ਚੁੱਕੇ ਆ, ਇਹ ਸਾਰਾ ਕੁਝ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਆ। ਅਸੀਂ ਸ਼ਹਿਰ ਦੇ ਵਿੱਚ ਲਗਭਗ ਪੰਦਰਾਂ ਐਮਸੀ ਆ, ਪੰਦਰਾਂ ਦੇ ਵਿੱਚੋਂ ਸੱਤ ਜਿਹੜੀਆਂ ਐਮਸੀ ਆ ਉਹ ਲੇਡੀਜ਼ ਬਣੀਆਂ ਆ। ਇਹ ਕਿਹਦੀ ਬਦੌਲਤ ਬਣੀਆਂ? ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਸੰਵਿਧਾਨ ਦੀ ਬਦੌਲਤ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਆਦਮੀ ਔਰ ਔਰਤ ਦੇ ਵਿੱਚ ਬਰਾਬਰਤਾ ਕੀਤੀ ਆ, ਕਿਉਂਕਿ ਸੰਵਿਧਾਨ ਤੋਂ ਪਹਿਲਾਂ ਸੰਵਿਧਾਨ ਤੋਂ ਪਹਿਲਾਂ ਔਰਤ ਨੂੰ ਮਰਦ ਜਿਹੜਾ ਪ੍ਰਧਾਨ ਸੀ ਉਹ ਪੈਰ ਦੀ ਜੁੱਤੀ ਆਖਦਾ ਸੀ ਕਿ ਜਿਹੜੀ ਔਰਤ ਆ ਪੈਰ ਦੀ ਜੁੱਤੀ ਆ, ਪਰ ਬਾਬਾ ਸਾਹਿਬ ਨੇ ਔਰਤ ਨੂੰ ਬਰਾਬਰ ਮਰਦ ਦੇ ਬਰਾਬਰ ਖੜਾ ਕਰ ਦਿੱਤਾ ਕਿ ਜੇ ਬੰਦਾ ਪਿੰਡ ਦਾ ਸਰਪੰਚ ਬਣ ਸਕਦਾ ਆ ਤਾਂ ਔਰਤ ਨੂੰ ਵੀ ਇਹ ਹੱਕ ਆ, ਔਰਤ ਨੂੰ ਵੀ ਐਸਐਚਓ ਲੱਗਣ ਦਾ ਹੱਕ ਆ, ਜੱਜ ਲੱਗਣ ਦਾ ਹੱਕ ਆ। ਕਿਉਂਕਿ ਜਿਹੜਾ ਕੋਈ ਜੱਜ ਬਣਦਾ ਜਾਂ ਕੋਈ ਪ੍ਰਧਾਨ ਮੰਤਰੀ ਬਣਦਾ, ਉਹਦਾ ਜਿਹੜਾ ਜਨਮ ਆ ਔਰਤ ਦੀ ਕੁੱਖ ਤੋਂ ਹੀ ਹੁੰਦਾ ਆ। ਔਰਤ ਹੀ ਰਾਜੇ ਮਹਾਰਾਜਾ ਪੈਦਾ ਕਰਦੀਆਂ, ਤੁਸੀਂ ਇਹਨੂੰ ਪੈਰ ਦੀ ਜੁੱਤੀ ਕਿੱਦਾਂ ਕਹਿ ਸਕਦੇ ਆ? ਤਾਂ ਬਾਬਾ ਸਾਹਿਬ ਦੀ ਸਾਡੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡੀ ਦੇਣ ਆ ਕਿ ਸਾਨੂੰ ਮਰਦ ਦੇ ਬਰਾਬਰ ਕੀਤਾ ਆ ਔਰ ਸਾਨੂੰ ਪੜ੍ਹਨ ਦਾ ਅਧਿਕਾਰ ਦਿੱਤਾ ਬਾਬਾ ਸਾਹਿਬ ਨੇ। ਔਰ ਇਸ ਕਰਕੇ ਅੱਜ ਦੇ ਇਸ ਦਿਨ ਦੇ ਵਿੱਚ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਸਾਨੂੰ ਪਿੰਡ-ਪਿੰਡ ਦੇ ਵਿੱਚ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਮਨਾਉਣੇ ਚਾਹੀਦੇ ਆ, ਕਿਉਂਕਿ ਇਹਨਾਂ ਦੇ ਨਾਲ, ਇਹਨਾਂ ਦੇ ਲਿਖੇ ਸੰਵਿਧਾਨ ਦੇ ਨਾਲ ਦੇਸ਼ ਚੱਲਦਾ ਆ। ਔਰ ਅੱਜ ਸਾਡੇ ਵਿਚਕਾਰ ਸਾਡੇ ਇਸ ਪ੍ਰੋਗਰਾਮ ਦੇ ਜਿਹੜੇ ਮੁੱਖ ਮਹਿਮਾਨ ਆ ਸਰਦਾਰ ਜਸਵੀਰ ਸਿੰਘ ਗੜੀ ਜੀ, ਜੋ ਕਿ ਐਸਸੀ ਕਮਿਸ਼ਨ ਦੇ ਪੰਜਾਬ ਦੇ ਚੇਅਰਮੈਨ ਆ, ਇਹਨਾਂ ਦੀ ਬਾਬਾ ਸਾਹਿਬ ਅੰਬੇਦਕਰ ਨੇ ਜੋ ਸਾਨੂੰ ਹੱਕ ਲੈ ਕੇ ਦਿੱਤਾ ਆ ਉਹਨਾਂ ਨੂੰ ਇਹ ਲਾਗੂ ਕਰਦੇ ਆ ਪੰਜਾਬ ਦੇ ਵਿੱਚ। ਕਿਉਂਕਿ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਲਿਖਿਆ ਸੀ ਉਦੋਂ ਸਾਡੇ ਲੋਕਾਂ ਦੇ, ਗਰੀਬ ਲੋਕਾਂ ਤੇ ਅਤਿਆਚਾਰ ਬਹੁਤ ਹੁੰਦਾ ਸੀ ਦੇਸ਼ ਵਿੱਚ। ਔਰ ਬਾਬਾ ਸਾਹਿਬ ਨੇ ਲਿਖਿਆ ਕਿ ਮੈਂ ਇੱਕ ਕਮਿਸ਼ਨ ਏਦਾਂ ਦਾ ਬਣਾ ਚੱਲਾਂ ਕਿ ਜਿਹੜਾ ਤੁਹਾਡੇ ਹੱਕਾਂ ਦੀ ਰਾਖੀ ਕਰੇਗਾ। ਔਰ ਅੱਜ ਉਹ ਹੱਕਾਂ ਦੀ ਰਾਖੀ ਕਰਨ ਵਾਲਾ ਸਾਡੇ ਵਿਚਕਾਰ ਬੈਠਾ ਆ ਸਰਦਾਰ ਜਸਵੀਰ ਸਿੰਘ ਗੜੀ ਜੀ, ਜੋ ਕਿ ਪੰਜਾਬ ਦੇ ਚੇਅਰਮੈਨ ਆ। ਸੋ ਇਹਨਾਂ ਦਾ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਪਹੁੰਚਣ ਦੇ ਧੰਨਵਾਦ ਕਰਦੇ ਹਾਂ। ਮੇਰੇ ਨਾਲ ਮੇਰੇ ਨਗਰ ਕੌਂਸਲ ਦੇ ਪ੍ਰਧਾਨ ਸੁਨੀਲ ਕੌਸ਼ਲ, ਲਾਡੀ ਰਾਣਾ ਜੀ, ਉਹ ਵੀ ਪਹੁੰਚੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਔਰ ਮੇਰੇ ਨਾਲ ਜਿੰਨੇ ਮੇਰੇ ਐਮਸੀ ਸਾਹਿਬਾਨ, ਮੈਂ ਇਕੱਲੇ ਇਕੱਲੇ ਦਾ ਨਾਂ ਲੈ ਸਕਦਾ ਪਰ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਲਾਕੇ ਤੋਂ ਸਾਡੇ ਸਰਪੰਚ ਆਏ ਆ, ਪੰਚ ਆਏ ਆ, ਪਿੰਡ ਦੇ ਪੂਰੇ ਇਲਾਕੇ ਦੇ ਲੋਕ ਆਏ ਆ। ਸੋ ਸਾਰਿਆਂ ਦਾ ਮੈਂ ਆਪਣੇ ਮਹਿੰਦੀਪੁਰ ਵੱਲੋਂ ਧੰਨਵਾਦ ਕਰਦਾ। ਸੋ ਸਾਰਿਆਂ ਨੂੰ ਅੱਜ ਦੇ ਇੱਕ ਸੌ ਚੌਂਤੀਵੇਂ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹੋ ਜਿਹੀ ਸੋਚ ਦੇ ਉੱਪਰ ਪਹਿਰਾ ਦੇਣ ਵਾਲੇ ਪਰਮਿੰਦਰ ਕੁਮਾਰ ਪੰਮਾ ਜੀ, ਉਹਨਾਂ ਦਾ ਧੰਨਵਾਦ ਕਿ ਉਹਨਾਂ ਨੇ ਜਿਹੜੇ ਸਮਾਜ ਦੇ ਉੱਪਰ ਇਹ ਬੁਰਾਈਆਂ ਆ ਜਾਂ ਕੋਈ ਗੱਲਾਂ ਆ ਉਹਨਾਂ ਉੱਪਰ ਚਾਨਣਾ ਪਾਇਆ। ਇਸ ਤੋਂ ਬਾਅਦ ਸਾਡੀ ਭੈਣ ਇੱਕ ਗੀਤ ਪੇਸ਼ ਕਰੇਗੀ ਕੌਰਮਾਨ ਜੀ, ਤੇ ਉਹਨਾਂ ਨੂੰ ਬੁਲਾਉਣਾ ਚਾਹੂੰਗਾ ਸਟੇਜ ਤੇ ਕਿ ਉਹ ਆਪਣਾ ਆ ਕੇ ਬਾਬਾ ਸਾਹਿਬ ਦੀ ਜਿਹੜੀ ਆ ਜੀਵਨੀ ਦੇ ਉੱਪਰ ਜਿਹੜਾ ਆਪਣਾ ਗਾਣਾ ਆ ਉਹ ਪੇਸ਼ ਕਰਨ। ਕੌਰਮਾਨ ਜੀ।
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਬੈਠੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭੀਮ। ਮੇਰੇ ਵੱਲੋਂ ਪਿਆਰ ਭਰੀ ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਆਪਣੇ ਨਗਰ ਵਿੱਚ ਧੰਨ ਧੰਨ ਡਾਕਟਰ ਬੀ ਆਰ ਅੰਬੇਡਕਰ ਰੱਬ ਹੀ ਹੈ ਸਾਡੇ ਵਾਸਤੇ, ਤੇ ਇਸ ਮਹਾਨ ਰਹਿਬਰ ਦੇ ਚਰਨਾਂ ਦੇ ਵਿੱਚ ਮੈਂ ਇੱਕ ਗੀਤ ਪੇਸ਼ ਕਰਨਾ ਚਾਹਾਂਗੀ। ਜਿਸ ਨੇ ਕੀਤੀ ਨੇਕ ਕਮਾਈ, ਜਿਸ ਨੇ ਕੀਤੀ ਨੇਕ ਕਮਾਈ, ਪਰ ਦੁਨੀਆ ਨੇ ਕਦਰ ਨਾ ਪਾਈ। ਜਿਸ ਨੇ ਕੀਤੀ ਨੇਕ ਕਮਾਈ, ਪਰ ਦੁਨੀਆ ਨੇ ਕਦਰ ਨਾ ਪਾਈ। ਜਿਹਦੀ ਕਿਰਪਾ ਸਦਕੇ ਇਹ ਜਗ ਮੌਜਾਂ ਮਾਣਦਾ, ਜਿਹਦੀ ਕਿਰਪਾ ਸਦਕੇ ਇਹ ਜਗ ਮੌਜਾਂ ਮਾਣਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ। ਜੇ ਉਹ ਚਾਹੁੰਦੇ ਮਹਿਲ ਮੁਨਾਰੇ ਖੜੇ ਸੀ ਕਰ ਸਕਦੇ, ਸ਼ੌਕ ਸੀ ਐਸ਼ ਪਰਸਤੀ ਦੇ ਜੀਵਨ ਵਿੱਚ ਭਰ ਸਕਦੇ। ਜੇ ਉਹ ਚਾਹੁੰਦੇ ਮਹਿਲ ਮੁਨਾਰੇ ਖੜੇ ਸੀ ਕਰ ਸਕਦੇ, ਸ਼ੌਕ ਸੀ ਐਸ਼ ਪਰਸਤੀ ਦੇ ਜੀਵਨ ਵਿੱਚ ਭਰ ਸਕਦੇ। ਲਾਲਚ ਨਾ ਕਰ ਸਕਿਆ ਟਾਕਰਾ ਉਸ ਇਨਸਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੇਖ ਭੀਮ ਮਹਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ। ਜੇ ਉਹ ਚਾਹੁੰਦੇ ਮਹਿਲ ਮੁਨਾਰੇ ਖੜੇ ਸੀ ਕਰ ਸਕਦੇ, ਸ਼ੌਕ ਸੀ ਐਸ਼ ਪਰਸਤੀ ਦੇ ਜੀਵਨ ਵਿੱਚ ਭਰ ਸਕਦੇ। ਲਾਲਚ ਨਾ ਕਰ ਸਕਿਆ ਟਾਕਰਾ ਉਸ ਇਨਸਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ। ਬਿਨਾਂ ਇਲਾਜ ਤੋਂ ਬੱਚੇ ਤੁਰ ਗਏ, ਕਫਨ ਵੀ ਨਾ ਸਰਿਆ, ਨਾ ਫਿਕਰ ਔਲਾਦ ਪਿਆਰੀ ਦਾ ਉਹਨੇ ਫਿਕਰ ਸਾਡਾ ਸੀ ਕਰਿਆ, ਨਾ ਫਿਕਰ ਔਲਾਦ ਪਿਆਰੀ ਦਾ ਉਹਨੇ ਫਿਕਰ ਸਾਡਾ ਸੀ ਕਰਿਆ। ਕਦੋਂ ਕਰੋ ਸਦਾ ਸ਼ੁਕਰਾਨਾ ਉਸ ਸੱਚੇ ਭਗਵਾਨ ਦਾ, ਕਰੋ ਸਦਾ ਸ਼ੁਕਰਾਨਾ ਉਸ ਸੱਚੇ ਭਗਵਾਨ ਦਾ। ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ, ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ। ਜਿਹਦੀ ਕਿਰਪਾ ਸਦਕੇ ਇਹ ਜਗ ਮੌਜਾਂ ਮਾਣਦਾ, ਜਿਹਦੀ ਕਿਰਪਾ ਸਦਕੇ ਇਹ ਜਗ ਮੌਜਾਂ ਮਾਣਦਾ। ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ, ਹਾਏ ਦੇਣਾ ਨਹੀਂ ਕੋਈ ਦੇ ਸਕਦਾ ਲੋਕੋ ਭੀਮ ਮਹਾਨ ਦਾ। ਜਿਸ ਨੇ ਸ਼ੇਰ ਬਣਾ ਦਿੱਤਾ ਬੰਦਿਆਂ ਡਰਪੋਕਾਂ ਨੂੰ, ਜਿਸ ਨੇ ਸ਼ੇਰ ਬਣਾ ਦਿੱਤਾ ਬੰਦਿਆਂ ਡਰ।